ਲੁਧਿਆਣਾ ਦੇ ਵਿੱਚ ਭਾਜਪਾ ਸਨੀ ਕੈਂਥ ਨੂੰ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਭਾਜਪਾ ਦੇ ਵਰਕਰਾਂ ਨੇ ਥਾਣੇ ਦੇ ਬਾਹਰ ਪਹੁੰਚ ਕੇ ਵਿਰੋਧ ਪ੍ਰਦਰਸ਼ਨ ਕੀਤਾ। ਇਸੇ ਦੇ ਵਿੱਚ ਜਦੋਂ ਭਾਜਪਾਈਆਂ ਨੇ ਥਾਣੇ ਦਾ ਗੇਟ ਖੋਲ੍ਹਿਆ ਤਾਂ ਪੁਲਿਸ ਕਰਮਚਾਰੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਦੇ ਦੌਰਾਨ ਮਾਮਲਾ ਇੰਨਾ ਵੱਧ ਗਿਆ ਕਿ ਪੁਲਿਸ ਮੁਲਾਜ਼ਮਾਂ ਨੂੰ ਧੱਕੇ ਮਾਰੇ ਗਏ ਅਤੇ ਉਹਨਾਂ ਨੂੰ ਅੰਦਰ ਹੀ ਕਾਫੀ ਸਮਾਂ ਬੈਠਣਾ ਪਿਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ।
ਸਾਡੇ ਬੰਦੇ ਦਾ ਕ੍ਰਾਈਮ ਤਾਂ ਦੱਸ ਦਿਓ।
ਸਭ ਕੁਝ ਦੱਸਾਂਗੇ, ਪਰ ਥੋੜਾ ਪੇਸ਼ੈਂਸ ਤਾਂ ਰੱਖੋ ਨਾ।
ਅਸੀਂ ਦੋ ਬੰਦੇ ਆ ਜਾਂਦੇ ਆ, ਅਸੀਂ ਚਾਰ ਬੰਦੇ ਆ ਜਾਂਦੇ ਆ।
ਤੇ ਪੇਸ਼ੈਂਸ ਤਾਂ ਰੱਖੋ। ਅਸੀਂ ਅਫਸਰ ਬਾਹਰ ਬੁਲਾ ਲੈਂਦੇ ਹਾਂ, ਤੁਸੀਂ ਵੇਟ ਕਰੋ।
ਬੁਲਾਓ ਬੁਲਾਓ, ਤੁਸੀਂ ਚਾਰ ਬੰਦੇ ਹੋ, ਤੁਸੀਂ ਆਓ।
ਆ ਜਾਓ, ਤੁਸੀਂ ਆ ਜਾਓ, ਕੱਲੇ ਅੰਦਰ ਆ ਜਾਓ। ਨਹੀਂ ਨਹੀਂ, ਆਪਾਂ ਬਾਹਰ ਬੁਲਾਵਾਂਗੇ, ਅਸੀਂ ਬਾਹਰ ਬੁਲਾਵਾਂਗੇ, ਤੁਸੀਂ ਵੇਟ ਕਰੋ।
ਭਾਈ ਜੀ, ਉਹ ਜ਼ਿਲ੍ਹਾ ਪ੍ਰਧਾਨ ਨੇ ਯਾਰ,
ਉਹ ਵੀਰੋ ਜੀ, ਅਸੀਂ ਬੁਲਾ ਲੈਂਦੇ ਆ ਯਾਰ।
ਨਹੀਂ ਨਹੀਂ,
ਸਾਡਾ ਜੀ ਸਦਕੇ ਸਤਕਾਰ ਹੈ, ਪਰ ਥੋੜੀ ਦੇਰ ਵੇਟ ਕਰੋ, ਵੇਟ ਕਰੋ ਜੀ।
ਦੋ ਬੰਦੇ ਤਾਂ ਰਹਿਣ ਦੇ ਅੰਦਰ ਯਾਰ। ਉਹ ਦੋ ਬੰਦੇ ਅੰਦਰ ਰਹਿਣ ਦੋ।
ਨਹੀਂ ਭਾਜੀ, ਹਜੇ ਕੋਈ ਨਹੀਂ ਵੇਟ ਰਹੂਗਾ।
ਉਹ ਭਾਜੀ, ਥਾਣੇ ਦੇ ਬਾਰਡਰ ਤੇ ਖੜੇ ਆ, ਪਾਕਿਸਤਾਨ ਦੇ ਬਾਰਡਰ ਥੋੜਾ ਖੜੇ ਆ, ਉਹ ਤੁਸੀਂ ਬਾਹਰ ਤੇ ਵੇਟ ਖੜੇ
ਦੇਖੋ ਜੀ, ਮੇਰੀ ਗੱਲ ਸੁਣੋ, ਮੈਨੂੰ ਨਹੀਂ ਪਤਾ ਵੀ ਕਿੰਨਾ ਕੁ ਉਹਨਾਂ ਦੇ ਉੱਤੇ ਦਬਾਅ ਆ, ਕਿੰਨਾ ਕੁ
ਚਲੋ 2 ਮਿੰਟ ਵੇਟ ਕਰੋ।
ਇਹ ਗੱਲਾਂ ਤਾਲਿਬਾਨ ਸਰ, ਸਾਨੂੰ ਦੱਸ ਦਿਓ ਮੀਡੀਆ ਨੂੰ ਦੱਸ ਦਿਓ ਸਰ।
ਦਬਾਅ ਆ। ਬਾਹਰ ਬਾਹਰੋਂ
ਇਹਨਾਂ ਨੇ ਪੰਜਾਬ ਸਰਕਾਰ ਦੀ ਇੰਨੀ ਗੁੰਡਾਗਰਦੀ, ਤੁਸੀਂ ਇਹ ਦੇਖੋ ਕਿ ਸ਼ਰੇਆਮ ਧੱਕਾ ਕਰ ਰਹੀ ਹੈ। ਮੈਂ ਕੇਜਰੀਵਾਲ, bhagwant maan ਤੇ ਪੰਜਾਬ ਸਰਕਾਰ ਨੂੰ ਮਾਮਲਾ ਇਹ ਹੈ, ਸਾਡੀ ਭਾਰਤੀ ਜਨਤਾ ਪਾਰਟੀ ਨੇ ਮੋਦੀ ਜੀ ਦੀ ਸਕੀਮਾਂ ਦੇ ਕੈਂਪ ਪੂਰੇ ਦੇਸ਼ ਵਿੱਚ ਲਾਏ ਸੀ।
ਮਾਮਲਾ ਕੀ ਆ?
ਪੰਜਾਬ ਦੇ ਵਿੱਚ ਇਹਨਾਂ ਨੇ ਅੱਜ ਸਾਡੀ ਪੰਜਾਬ ਦੀ ਲੀਡਰਸ਼ਿਪ, ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਸੰਨੀ ਕੈਂਥ, jalandhar ਦਾ ਜ਼ਿਲ੍ਹਾ ਪ੍ਰਧਾਨ, ਫਗਵਾੜੇ ਦਾ ਜ਼ਿਲ੍ਹਾ ਪ੍ਰਧਾਨ, ਗੁਰਦਾਸਪੁਰ ਦਾ ਜ਼ਿਲ੍ਹਾ ਪ੍ਰਧਾਨ ਨੂੰ ਆਪਣੇ ਦਫ਼ਤਰਾਂ ਚੋਂ ਚੱਕ ਲਿਆ। ਇਹ ਸ਼ਰੇਆਮ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਆ।
ਮੇਰੇ ਭਰਾ ਨਾ ਮੇਰੇ ਸਿਰ ਤੇ ਮੇਰਾ ਪਿਓ ਨਾ ਮੇਰਾ ਭਰਾ ਕਾਹਨੂੰ ਚੜ ਗਿਆ ਮੇਰਾ। ਮੈਨੂੰ ਇਨਸਾਫ ਚਾਹੀਦਾ, ਇਨਸਾਫ ਪੂਰੀ ਤਰ੍ਹਾਂ।
ਮੈਮ, ਹੋਇਆ ਕੀ ਹੈ ਜੀ?
ਭਾਜੀ, 12 ਵਜੇ ਦਾ ਮੁੰਡਾ ਪੂਰਾ ਹੋਇਆ ਵਾ, 12 ਘੰਟੇ ਹੋ ਗਏ ਆ। ਕਹਿੰਦੇ ਵਿਸ਼ਵਾਸ ਨੇ ਮਾਰਿਆ, ਵਿਸ਼ਵਾਸ ਕਰੋ ਉਹਨਾਂ ਦੇ ਘਰ ਗੇਟ ਨੂੰ ਇਹ ਹੱਥ ਲਾਉਂਦੇ ਸੀ ਜਿਵੇਂ ਦੁਖਦਾ ਹੋਵੇ। ਇਹਨਾਂ ਨੇ ਰਾਤੀ ਬੰਦਾ ਭਜਾਇਆ, ਸਵੇਰੇ ਉਹ ਜਨਾਨੀ ਦਾ ਬੱਚਾ ਭਜਾਇਆ।
ਘੰਟੇ ਹੋ ਗਏ, ਨਹੀਂ ਹੋ ਰਹੀ, ਸੁਣਵਾਈ ਨਹੀਂ ਹੋ ਰਹੀ,
ਸੁਣਵਾਈ ਨਹੀਂ ਹੋ ਰਹੀ, ਬਿਲਕੁਲ ਨਹੀਂ ਹੋ ਰਹੀ, ਨਹੀਂ ਹੋ ਰਹੀ। ਹੁਣ ਗੇਟ ਬੰਦ ਕੀਤਾ, ਪੁਲਿਸ ਦਾ ਕੀ ਮਤਲਬ ਗੇਟ ਬੰਦ ਕਰਨ ਦਾ? ਇਹ ਪਬਲਿਕ ਪਲੇਸ ਆ, ਹਰ ਕੋਈ ਆ ਸਕਦਾ ਵਾ।
ਇਸ ਵਿਚਕਾਰ ਭਾਜਪਾ ਨੇਤਾਵਾਂ ਨੇ ਦੋਸ਼ ਲਗਾਇਆ ਕਿ ਭਾਜਪਾ ਦੀਆਂ ਯੋਜਨਾਵਾਂ ਨੂੰ ਲੈ ਕੇ ਲਗਾਏ ਗਏ ਵਿਰੋਧ ਦੇ ਚਲਦਿਆਂ ਸਨੀ ਕੈਂਥ ਨੂੰ ਹਿਰਾਸਤ ਵਿੱਚ ਲਿਆ ਗਿਆ।
ਵੀ 2027 ਨੂੰ ਮੱਦੇਨਜ਼ਰ ਰੱਖਦੇ ਦਾਮ ਦੰਡ ਬੇਦ ਗੁੰਡਾਗਰਦੀ ਲੁੱਚਾਪਨ ਜੋ ਕਰਨਾ ਅਸੀਂ ਕਰਕੇ ਚੁਣਾਵ ਜਿੱਤਣੇ ਨੇ। ਅਰੇ 2027 ਨੂੰ ਤਾਂ ਹਜੇ ਸਾਲ ਡੇਢ ਸਾਲ ਪਿਆ। ਦੇਖੋ, ਇਹਨਾਂ ਨੇ ਸ਼ੁਰੂਆਤ ਕਰਤੀ, ਹਰ ਪਾਸਿਓਂ ਇੱਕ ਸੁਨੇਹੇ ਆ ਰਹੇ ਨੇ। ਪੰਜਾਬ ਦੇ ਵਿੱਚ ਅਗਰ ਬੀਜੇਪੀ ਲੋਕ ਹਿੱਤ ਦੇ ਕੰਮ ਕਰ ਰਹੀ ਆ, ਜਨ ਸੇਵਾ ਦੇ ਕੰਮ ਕਰ ਰਹੀ ਆ, ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਕੇਂਦਰ ਸਰਕਾਰ ਨੇ ਲੋਕਾਂ ਦੇ ਹਿੱਤ ਦੀਆਂ ਸਕੀਮਾਂ ਸ਼ੁਰੂ ਕੀਤੀਆਂ ਹੋਈਆਂ, ਆਮ ਗਰੀਬ ਲੋਕਾਂ ਦੇ ਹਿੱਤ ਦੀਆਂ ਸਕੀਮਾਂ ਸ਼ੁਰੂ ਕੀਤੀਆਂ ਹੋਈਆਂ, ਅਗਰ ਉਹਨਾਂ ਦਾ ਆਯੋਜਨ ਹੋ ਰਿਹਾ ਔਰ ਆਪਣੇ ਬਲਬੂਤੇ ਤੇ ਵਰਕਰ ਕਰ ਰਹੇ ਨੇ, ਸਰਕਾਰ ਵੱਲੋਂ ਕੋਈ ਕੋਆਪਰੇਸ਼ਨ ਨਹੀਂ ਉਹਦੇ 'ਚ। ਪਰ ਸਰਕਾਰ ਨੂੰ ਇਹ ਲੱਗਣ ਲੱਗ ਗਿਆ ਵੀ ਯਾਰ ਇਹ ਕਿਉਂ ਲਗਾ ਰਹੇ ਨੇ।
ਕਿਉਂ ਇਹਨਾਂ ਦਾ ਜਿਹੜਾ ਚਿਹਰਾ ਬੇਨਕਾਬ ਹੋ ਗਿਆ? ਅੱਜ ਇਹਨਾਂ ਨੂੰ ਲੱਗਦਾ ਸੀਗਾ ਵੀ ਪਿੰਡਾਂ 'ਚ ਬੀਜੇਪੀ ਨਹੀਂ ਜਾਏਗੀ, ਤਾਂ ਬੀਜੇਪੀ ਜਦੋਂ ਸੇਵਾ ਭਾਵ ਨਾਲ ਵੀ ਜਾ ਰਹੀ ਆ ਤਾਂ ਉਹਨੂੰ ਵੀ ਰੋਕਣ ਦੇ ਲਈ ਹਥਕੰਡੇ ਅਪਣਾਏ ਜਾ ਰਹੇ ਨੇ। ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਸਾਡੇ ਲੋਕ ਅਰੈਸਟ ਕੀਤੇ ਗਏ, ਪੁਲਿਸ ਵੱਲੋਂ ਤਸੀਹੇ ਦਿੱਤੇ ਜਾ ਰਹੇ ਨੇ। ਇਸੇ ਕੜੀ 'ਚ ਸਾਡੇ ਦਿਹਾਤੀ ਦੇ ਪ੍ਰਧਾਨ ਸਨੀ ਕੈਂਥ ਜੀ ਨੂੰ ਕੈਂਪ ਚੱਲ ਰਿਹਾ ਥਰੀਕੇ ਦੇ ਵਿੱਚ, ਸਨੀ ਕੈਂਥ ਜੀ ਮੈਸੇਜ ਲਗਾ ਰਹੇ ਨੇ ਆਪਣੇ ਦਫ਼ਤਰ 'ਚ ਬੈਠ ਕੇ ਲੋਕਾਂ ਨੂੰ ਪ੍ਰੇਰਿਤ ਕਰਨ ਦੇ ਲਈ, ਉਹਨਾਂ ਨੂੰ ਉਹਨਾਂ ਦੇ ਦਫ਼ਤਰ ਤੋਂ, ਉਹਨਾਂ ਦੇ ਆਫਿਸ ਤੋਂ ਅਰੈਸਟ ਕਰਕੇ ਨਾਲ ਦੋ ਸਾਥੀਆਂ ਦੇ ਲਿਆ ਕੇ ਬਿਨਾਂ ਕਿਸੇ ਇਨਫੋਰਮੇਸ਼ਨ ਦੇ ਲਿਆ ਕੇ ਥਾਣੇ 'ਚ ਬਿਠਾ ਲਿਆ, ਉਹ ਥਾਣੇ ਦਾ ਗੇਟ ਬੰਦ ਕਰਤਾ। ਦੇਖੋ ਮਿੱਤਰੋ, ਇਹ ਕੰਮ ਤਾਂ ਅਸੀਂ ਉਸ ਵੇਲੇ ਨਹੀਂ ਸੀ ਦੇਖੇ ਜਦੋਂ ਪੰਜਾਬ ਐਡਾ ਸੰਤਾਪ ਭੁਗਤ ਰਿਹਾ ਸੀ। ਉਸ ਵੇਲੇ ਵੀ ਦਿਨੇ ਲੋਕਾਂ ਨੂੰ ਮਿਲਣ ਗਿਲਣ ਦਾ ਉਪਰਾਲਾ ਸੀਗਾ, ਰਾਤ ਨੂੰ ਕਿਤੇ ਥਾਣਿਆਂ ਨੂੰ ਮਾੜਾ ਮੋਟਾ ਗੁੰਡਾ ਕਬਜ਼ਾ ਲੱਗਦਾ ਸੀ। ਇਹ ਤਾਂ ਦਿਨੇ ਹੀ ਲਾ ਕੇ ਬਹਿ ਗਏ। ਇਹ ਪੰਜਾਬ ਨੂੰ ਲੈ ਕੇ ਕਿੱਧਰ ਨੂੰ ਜਾ ਰਹੇ ਆ, ਸਾਨੂੰ ਇਹ ਗੱਲ ਨਹੀਂ ਸਮਝ ਆ ਰਹੀ। ਔਰ ਇਹਦੇ ਨਾਲ ਇਕੱਲਾ ਇਹ ਹਿੱਤ ਨਹੀਂ ਜੁੜਿਆ, ਆਮ ਜਨਤਾ ਕਿੰਨੀ ਪ੍ਰਭਾਵਿਤ ਹੋ ਰਹੀ ਆ।
ਅੱਛਾ, ਵਜ੍ਹਾ ਕੀ ਹੈ ਕੈਂਪ ਨੂੰ ਲੈ ਕੇ?
ਆ ਸਾਡੇ ਭਰਾ ਇਹ ਕੈਂਪ ਨੂੰ ਲੈ ਕੇ ਕਹਿੰਦੇ ਕਿਉਂ ਤੁਸੀਂ ਕੈਂਪ ਲਗਾ ਰਹੇ ਹੋ, ਕਿਉਂ ਜਨਹਿੱਤ ਦੇ ਕੰਮ ਕਰ ਰਹੇ ਹੋ? ਦੇਖੋ, ਪੰਜਾਬ ਗੁਰੂਆਂ ਪੀਰੂਆਂ ਦੀ ਧਰਤੀ ਆ, ਪੰਜਾਬ ਦੇ ਲੋਕ ਸੇਵਾ ਭਾਵ ਨੂੰ ਸਮਰਪਿਤ ਨੇ। ਇੱਥੇ ਮੈਂ ਕਹਿੰਦਾ ਜੀ ਹਰ ਇੱਕ ਬੰਦਾ ਇਹਦੇ ਵਿੱਚ ਸੇਵਾ ਦੇ ਕੰਮ ਦੇ ਵਿੱਚ ਪੰਜਾਬ ਦਾ ਲੱਗਿਆ ਹੁੰਦਾ, ਤੁਸੀਂ ਸਾਰਿਆਂ ਨੂੰ ਫੜ ਕੇ ਅੰਦਰ ਦੇ ਦੋਗੇ?
ਸੀਨੀਅਰ ਅਧਿਕਾਰੀ ਨਾਲ ਗੱਲ ਹੋਈ ਜੀ ਕੋਈ?
ਇਹ ਸੇਵਾ ਦਾ ਕੰਮ ਚੱਲ ਰਿਹਾ, ਇਹਦੇ ਵਿੱਚ ਕਿਸੇ ਦਾ ਕੀ ਨੁਕਸਾਨ ਹੋ ਰਿਹਾ?
ਪ੍ਰਧਾਨ ਸਾਹਿਬ, ਕੋਈ ਪੁਲਿਸ ਦੇ ਅਧਿਕਾਰੀਆਂ ਨਾਲ ਗੱਲ ਹੋਈ
ਮੈਂ SHO ਨੂੰ ਫੋਨ ਕਰ ਲਏ, ਸਾਡੇ ਬਾਕੀ ਸਾਥੀਆਂ ਨੇ ਕਰ ਲਏ, ਉਹਨਾਂ ਨੇ ਫੋਨ ਕੋਈ ਨਹੀਂ ਚੱਕਿਆ।
ਸੀਨੀਅਰ ਅਧਿਕਾਰੀ ਨਾਲ।
ACP ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਆਪਣੇ ਗਨਮੈਨ ਨੂੰ ਚੁਕਾਤਾ। ਅਸੀਂ ਉਰੇ ਖੜ੍ਹੇ ਹਾਂ। ਦੇਖੋ ਮੇਰੀ ਗੱਲ ਸੁਣੋ, ਇਹ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ। ਆਹ ਦੇਖੋ ਕਿੰਨੇ ਕੈਮਰੇ ਲੱਗੇ ਨੇ, ਇਹਨਾਂ ਨੂੰ ਪਤਾ ਨਹੀਂ ਕਿ ਕਿੰਨੀ ਦੇਰ ਦੇ 1.5 ਘੰਟੇ ਦੇ ਲੋਕ ਬਾਹਰ ਖੜ੍ਹੇ ਨੇ। ਸੀਨੀਅਰ ਲੀਡਰਸ਼ਿਪ ਖੜ੍ਹੀ ਆ ਬੀਜੇਪੀ ਦੀ ਸਾਰੀ, ਸਾਡੇ ਕੌਂਸਲਰ ਸਾਹਿਬਾਨ ਖੜ੍ਹੇ ਨੇ।
ਕੀ ਲੱਗਦਾ ਕੋਈ ਹੋਰ ਵੀ ਲੋਕ ਹਰਾਸਮੈਂਟ ਹੁੰਦੇ ਹੋਣਗੇ ਜਾਂ ਕੋਈ?
ਬਹੁਤ ਜ਼ਿਆਦਾ। ਮੈਂ ਉਹੀ ਗੱਲ ਤੁਹਾਡੀ ਧਿਆਨ 'ਚ ਲੈਣਾ ਚਾਹੁੰਦਾ ਸੀਗਾ। ਇਹ ਮਾਮਲਾ ਤਾਂ ਇੱਕ ਸਾਡਾ ਇੱਕ ਵਰਕਰ, ਸਾਡਾ ਲੀਡਰ ਫੜਿਆ, ਉਹ ਇੱਥੇ ਮੇਰੇ ਦੋਸਤ ਖੜ੍ਹੇ ਨੇ, ਉਹਨਾਂ ਦਾ ਵਿਚਾਰਿਆਂ ਦਾ ਕੱਲ੍ਹ ਦਾ ਐਕਸੀਡੈਂਟ ਹੋਇਆ ਹੋਇਆ, ਡੈਥ ਹੋ ਗਈ ਕੇਸ, ਤੇ ਉਹਨਾਂ ਨੂੰ ਹਜੇ ਤੱਕ ਉਹਦਾ ਕੋਈ ਕਾਰਵਾਈ ਨਹੀਂ ਹੋਈ। ਡੈੱਡ ਬੋਡੀ ਉਹਨਾਂ ਦੀ ਹਸਪੀਟਲ ਪਈ ਆ, ਉਹਨਾਂ ਨੇ ਵਿਚਾਰਿਆਂ ਨੇ ਰਿਸੀਵ ਕਰਨੀ ਆ, ਸੰਸਕਾਰ ਕਰਨਾ, ਤੁਸੀਂ ਤਾਲਾ ਲਾ ਕੇ ਬਹਿ ਗਏ ਯਾਰ।
ਨਹੀਂ, ਹੁਣ ਕੀ, ਹੁਣ ਅੱਗੇ ਕੀ
ਭਾਜਪਾ ਦਾ ਕੀ ਸਟੈਂਡ ਹੈ ਜੀ?
ਅਗਲੀ ਰਣਨੀਤੀ ਕੀ ਹੈ?
ਰਣਨੀਤੀ?
ਸਾਡੀ ਰਣਨੀਤੀ ਦੇਖੋ, ਸੁਣੋ ਮੇਰੀ ਗੱਲ, ਅਸੀਂ ਤਾਂ ਇਹ ਇਹਨਾਂ ਨੂੰ ਪੁੱਛਣ ਆਏ ਆ ਵੀ ਦੱਸੋ ਕਾਰਨ ਕਿਉਂ ਤੁਸੀਂ ਇਹਨੂੰ ਫੜਿਆ ਕਿਉਂ ਆ ਭਾਈ, ਦੱਸੋ। ਔਰ ਮੈਨੂੰ ਲੱਗਦਾ ਜਿਹੜਾ ਤਾਲਾ ਲਗਾਇਆ ਇਹ ਪੁਲਿਸ ਨੂੰ ਇਹ ਵਹਿਮ ਹੋ ਗਿਆ ਵੀ ਅਸੀਂ ਸਰਕਾਰ ਦੇ ਕਹਿਣੇ ਤੇ ਕੰਮ ਤਾਂ ਕਰ ਲਿਆ, ਪਰ ਹੁਣ ਲੋਕ ਆਣਗੇ ਤਾਂ ਉਹਨਾਂ ਨੂੰ ਫੇਸ ਕਿਵੇਂ ਕਰਾਂਗੇ, ਜਵਾਬ ਕੀ ਦੇਵਾਂਗੇ, ਕਿਉਂ ਫੜਿਆ। ਹੁਣ ਇਹ ਬੈਠ ਕੇ ਅੰਦਰ ਇਹ ਸਕੀਮਾਂ ਤਿਆਰ ਹੋ ਰਹੀਆਂ ਵੀ ਕਾਹਦੇ ਉਹਦੇ ਤੇ ਕੀ ਧਾਰਾ ਲਾਣੀ ਆ, ਕਿਉਂ ਉਹਦੀ ਅਰੈਸਟ ਪਾਣੀ ਆ, ਕਿਸ ਗੱਲ ਤੋਂ ਆ।
ਤੁਹਾਡੀ ਕੋਈ ਅਫਸਰਾਂ ਨਾਲ ਕੋਈ ਗੱਲਬਾਤ ਜਾਂ ਅਗਲਾ ਐਕਸ਼ਨ ਕੀ ਹੈ?
ਮੈਂ ਦੱਸਿਆ, ਦੇਖੋ ਜੀ ਸਾਡਾ ਐਕਸ਼ਨ ਇਹੀ ਆ, ਜਦ ਤੱਕ ਜੇ ਸਾਨੂੰ ਕੋਈ ਜਵਾਬ ਨਹੀਂ ਮਿਲਦਾ ਫਿਰ ਸਾਡੀ ਸੀਨੀਅਰ ਲੀਡਰਸ਼ਿਪ ਵੀ ਖੜ੍ਹੀ ਆ, ਪੰਜਾਬ ਲੀਡਰਸ਼ਿਪ, ਸਾਰੇ ਪੰਜਾਬ ਦੇ ਵਿੱਚ ਇਹ ਕੰਮ ਚੱਲ ਰਿਹਾ। ਅਸੀਂ ਹਜੇ ਤਾਂ ਉਰੇ ਖੜ੍ਹੇ ਆ, ਥਾਣੇ ਦੇ ਬਾਹਰ ਬੈਠੇ ਆ, ਨਹੀਂ ਤਾਂ ਫਿਰ ਅਸੀਂ ਸੜਕ ਤੇ ਆ ਜਾਂਗੇ, ਜੇ ਨਹੀਂ ਹੋਊਗਾ ਫਿਰ ਅਸੀਂ GT road ਤੇ ਵੀ ਜਾਵਾਂਗੇ। ਪਰ ਇਹ ਸੰਤਾਪ ਇਹ ਪੰਜਾਬ ਨੂੰ ਇਹੋ ਜਿਹਾ ਬੁਰਾ ਜਿਹੜਾ ਦੌਰ ਆ ਅਸੀਂ ਨਹੀਂ ਦੇਖਣ ਦੇਵਾਂਗੇ। ਅਸੀਂ ਸੇਵਾ ਭਾਵ ਵਾਲੇ ਬੰਦੇ ਆ, ਉਹਦੇ 'ਚ ਸੰਪਤ ਹੋ ਕੇ ਕੰਮ ਕਰਨਾ। ਅਗਰ ਇਹਨੂੰ ਅੜਿੱਕਾ ਲੱਗੂਗਾ ਸਾਨੂੰ ਫਿਰ ਜਿਹੜੀ ਲੜਾਈ ਜਿੱਥੇ ਤੱਕ ਲੜਨੀ ਹੈ, ਕਹਿੰਦਾ ਜਿੱਥੇ ਤੱਕ ਚੱਲੇਂਗੀ ਉੱਥੇ ਤੱਕ ਚੱਲੂ ਸੱਜਣਾ ਤੇਰੇ ਨਾਲ। ਇਹ ਰੁਕਣ ਵਾਲਾ ਨਹੀਂਗਾ। ਇਹ ਸਸੋਦੀਆ ਜੀ ਨੂੰ ਜਿਹੜੇ ਉਹ ਕਹਿ ਕੇ ਗਏ ਨਾ ਉਦਣ, ਇਹਨਾਂ ਨੂੰ ਮੈਂ ਕੰਨ ਕਰਾ ਦਿੰਦਾ ਸਾਰਿਆਂ ਨੂੰ ਵੀ ਇਹ ਗੱਲ ਯਾਦ ਰੱਖਿਓ ਵੀ ਕਿਤੇ ਤੁਸੀਂ ਸੋਚੋ ਵੀ ਅੱਜ ਇਹ ਕਰਕੇ ਤੁਹਾਡਾ ਸਸੋਦੀਆ ਕਹੇਗਾ ਉਹ ਰਿਜੈਕਟ ਬੰਦੇ ਜਿਹੜੇ ਬੇਲਾਂ ਤੇ ਨੇ, ਜਿਹੜੇ ਲੋਕ ਜਿਨ੍ਹਾਂ ਦੀਆਂ ਬੇਲਾਂ ਰਿਜੈਕਟ ਹੋ ਕੇ ਤੇ ਉਰੇ ਪੰਜਾਬ 'ਚ ਤੁਰੇ ਫਿਰਦੇ ਨੇ, ਉਹ ਲੋਕਾਂ ਦੇ ਤੁਸੀਂ ਆਰਡਰਾਂ ਦੇ ਉੱਤੇ ਇਹ ਪੰਜਾਬ ਦੇ ਅਫਸਰਾਂ ਨੂੰ, ਪੰਜਾਬ ਪੁਲਿਸ ਨੂੰ ਇਹ ਆਰਡਰ ਜਾਰੀ ਕੀਤੇ ਨੇ ਵੀ ਇਹ ਕੰਮ ਰੋਕੋ। ਇਹ ਐਸਾ ਦੌਰ ਪੰਜਾਬ ਨੇ ਕਦੇ ਨਹੀਂ ਦੇਖਿਆ। ਇਹ ਪਹਿਲੀ ਵਾਰੀ ਇਹ ਇੱਕ ਵੱਡਾ ਬਦਲਾਅ ਵਾਲਿਆਂ ਨੇ ਸਾਨੂੰ ਲਿਆ ਕੇ ਦਿੱਤਾ।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਦੇ ਨਾਲ ਜਦੋਂ ਗੱਲਬਾਤ ਕਰਨੀ ਚਾਹੀ, ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਉਹ ਪ੍ਰੈਸ ਕਾਨਫਰੰਸ ਕਰਨਗੇ।
ਉਸ ਵੇਲੇ ਉਗਰਵਾਦ ਵੇਲੇ ਆ ਹਾਲ ਨਹੀਂ ਸੀ, ਇਹ ਧੱਕੇ ਮਾਰੇ। ਮੈਂ ਇਸੀ ਗੱਲ ਪੁੱਛ ਰਿਹਾ ਮੈਂ, ਅੱਛਾ ਆਪ ਖੜੇ ਆ, ਇਹਨੂੰ ਪੁੱਛੋ ਵੀ ਸਾਡਾ ਬੰਦਾ ਜ਼ਿਲ੍ਹਾ ਪ੍ਰਧਾਨ ਫੜਿਆ ਕਿਉਂ, ਅਰੈਸਟ ਕਿਉਂ ਕੀਤਾ?
ਬਾਹਰ ਚਲੋ, ਬਾਹਰ ਚਲੋ, ਹਜੇ ਦੱਸਾਂਗੇ ਬਾਅਦ ਚੋਂ ਤੁਹਾਨੂੰ, ਬਾਅਦ ਚਲੋ ਪ੍ਰੈਸ ਕਾਨਫਰੰਸ ਕਰਕੇ ਕਰਾਂਗੇ। ਪਲੀਜ਼ ਬਾਹਰ ਬਾਹਰ ਕਾਨਫਰੰਸ ਕਰਾਂਗੇ, ਪ੍ਰੈਸ ਕਾਨਫਰੰਸ ਕਰਾਂਗੇ, ਸਭ ਕੁਝ ਕਰਾਂਗੇ, ਪਹਿਲੇ ਗੇਟ ਬਾਹਰ ਚਲੋ।
ਨਹੀਂ, ਮਾਮਲਾ ਹੈ ਵੱਡਾ ਅਪਰਾਧੀ ਫੜਿਆ ਜੀ।
ਖੋਲੋ ਯਾਰ। ਬਾਈ ਜੀ, ਬਾਈ ਜੀ, ਖੋਲੋ।
ਕੋਈ ਵੱਡਾ ਪ੍ਰੈਸ਼ਰ ਹੈ
ਦੱਸਦੇ ਕਿ ਲਗਾਤਾਰ ਅੱਜ ਕਈ ਥਾਵਾਂ ਦੇ ਉੱਤੇ ਭਾਜਪਾ ਨੇਤਾਵਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਉਹਨਾਂ ਦੇ ਵਰਕਰਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।